ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸੂਰਵਿੰਡ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਅਮਨਦੀਪ ਸਿੰਘ ਉਹਨਾਂ ਦੇ ਕੋਲ ਅੱਜ ਦੋਸਤੋ ਆਪਣੀ ਵਿਜ਼ਿਟ ਆ। ਵੀਡੀਓ ਆਪਾਂ ਅੱਜ ਪਹਿਲੀ ਵਾਰੀ ਇਸ ਘਰੋਂ ਬਣਾ ਰਹੇ ਆ। ਸੋ ਜਿੱਦਾਂ ਕਿ ਬਿਲਕੁਲ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਜੇ, ਡੇਅਰੀ ਫਾਰਮ ਆ ਵੀਰ ਦਾ। ਖਾਸ ਤੌਰ ਤੇ ਇਹਨਾਂ ਕੋਲ ਮੱਝਾਂ ਝੋਟੀਆਂ ਹੈਗੀਆਂ ਨੇ ਮੋਹਰਾ ਬਰੀਡ ਦੇ ਵਿੱਚ, niliravi ਨਸਲ ਬਰੀਡ ਦੇ ਵਿੱਚ। ਤਕਰੀਬਨ ਕਾਫੀ ਚੰਗੇ ਪਸ਼ੂ ਇਹਨਾਂ ਦੇ ਕੋਲ ਆ। ਸੋ ਨਵੀਆਂ ਝੋਟੀਆਂ ਕੱਟੀਆਂ ਵੀ ਵੀਰ ਹੁਣੀ ਅੱਗੇ ਤਿਆਰ ਕਰਦੇ ਪਏ ਜਨਰੇਸ਼ਨ, ਤੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਡੇਅਰੀ ਫਾਰਮ ਚੱਲਦਾ ਆ ਰਿਹਾ। ਸੋ ਚੰਗੀ ਸਾਂਭ ਸੰਭਾਲ, ਚੰਗਾ ਮੈਨੇਜਮੈਂਟ ਆ। ਤਕਰੀਬਨ ਇਸ ਵਕਤ ਇਹਨਾਂ ਦੇ ਕੋਲ ਕਿੰਨੇ ਪਸ਼ੂ ਹਾਜ਼ਰ ਆ, ਠੀਕ ਆ ਜੀ, ਜਿਹੜੇ ਦੁੱਧ ਤੇ ਚੱਲਣ ਡਏ ਆ, ਉਹ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਉਹਨਾਂ ਦੇ ਪਾਸੋਂ ਪੂਰੀ ਜਾਣਕਾਰੀ ਲਵਾਂਗੇ। ਤੇ ਅੱਜ ਨਾਲ ਦੀ ਨਾਲ ਜਿਹੜੇ ਇਸ ਫਾਰਮ ਦੇ ਵਿੱਚੋਂ ਵੀਰ ਚਾਰ ਮੱਝਾਂ ਝੋਟੀਆਂ ਸੇਲ ਕਰਦਾ ਪਿਆ, ਬਿਲਕੁਲ ਸੱਜਰ ਤਾਜ਼ੀਆਂ ਮੱਝਾਂ ਝੋਟੀਆਂ ਸੂਈਆਂ ਨੇ। ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲੂਗੀ। ਤਰੀਕ ਅੱਜ ਤੁਸੀਂ ਨੋਟ ਕਰ ਲਓ ਉੱਨੀ ਸਤੰਬਰ, ਤੇ ਸਮਾਂ ਕੋਈ ਮਾਰਨਿੰਗ ਬਾਰਾਂ ਕੁ ਵਜੇ ਦਾ ਟਾਈਮ ਆ, ਬਾਰਾਂ ਸਾਢੇ ਬਾਰਾਂ ਕੋਈ ਦੁਪਹਿਰ ਦਾ ਸਮਾਂ। ਬਾਕੀ ਕੋਈ ਵੀ ਫਾਰਮਰ ਭਰਾ ਆਪਣਾ ਇੱਥੇ ਵਿਜ਼ਿਟ ਕਰਕੇ ਆਪਣੇ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦੇ ਜੇ। ਜਿੰਨੇ ਪਸ਼ੂ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਲੈ ਲਾਂਗੇ। ਬਾਕੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ, ਪੂਰੀ ਜਾਣਕਾਰੀ ਤੁਹਾਨੂੰ ਮਿਲੂਗੀ ਇਸ ਵੀਡੀਓ ਵਿੱਚ। ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਜਿਹੜੀ ਇਹ ਕਵਰੇਜ ਪਹੁੰਚ ਸਕੇ। ਸਭ ਤੋਂ ਪਹਿਲਾਂ ਅਮਨਦੀਪ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਆ?
ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ,
ਬਹੁਤ ਬਹੁਤ ਤੁਹਾਡਾ ਧੰਨਵਾਦ ਸਾਡੇ ਘਰ ਆਉਣ ਤੇ।
ਮਿਹਰਬਾਨੀ ਵੀਰ ਅਮਨਦੀਪ। ਅੱਛਾ ਵੀਰ ਜੀ, ਗੱਲ ਇਸ ਤਰ੍ਹਾਂ ਵੀ ਤਕਰੀਬਨ ਚਲੋ ਪਹਿਲਾਂ ਵੀ ਆਪਾਂ ਜ਼ਿਕਰ ਕਰਦੇ ਪਏ ਸੀ ਵੀ ਚਲੋ ਮਾਲ ਡੰਗਰ ਸਾਰਿਆਂ ਕੋਲ ਇੱਕ ਇੱਕ ਦੋ ਦੋ ਪਸ਼ੂ ਹੀ ਆ।
ਹਾਂਜੀ ਹਾਂਜੀ।
ਅੱਜ ਕੱਲ ਦੇ ਦੌਰ ਦੇ ਵਿੱਚ ਹਰੇਕ ਭਰਾ ਕਹਿੰਦਾ ਵੀ ਮਤਲਬ ਕਮਾਉਣ ਨੂੰ ਚਾਹੇ ਖੇਚਲ ਕਰਨ ਤੋਂ ਪਹਿਲਾਂ ਹਿਸਾਬ ਕਿਤਾਬ ਲਾਉਣੇ ਸ਼ੁਰੂ ਕਰ ਦਿੰਦੇ ਵੀ ਉਹਨਾਂ ਮਤਲਬ ਖਵਾ ਪਿਆ ਦਿੰਦੇ ਆ, ਜਾਂ ਉਨੀ ਖੇਚਲ ਨਹੀਂ ਮੁੜਦੀ ਨੀ ਗੀ, ਚਾਹੇ ਉਹਨੀ ਸਾਂਭ ਸੰਭਾਲ ਦਾ ਕੋਈ ਹਨਾ ਖਰਚਾ ਨਹੀਂ ਮੁੜਦਾ ਗਾ, ਵੀ ਪਸ਼ੂ ਸਾਂਭਣੇ ਬੜੇ ਔਖੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਤੁਹਾਡੇ ਕੋਲ ਵੀਰ ਅਮਨਦੀਪ ਡੇਅਰੀ ਫਾਰਮ ਦੇ ਵਿੱਚ ਅੱਜ ਕਿੰਨੇ ਜਿਹੜੇ ਪਸ਼ੂ ਮੌਕੇ ਤੇ ਆਪਣੇ ਕੋਲ ਆ?
ਆਪਣੇ ਤੋਂ ਲਗਭਗ ਜੀ ਚਾਲੀ ਤੋਂ ਪੰਜਾਹ ਦੇ ਵਿੱਚ ਪਸ਼ੂ ਆ, ਛੋਟੇ ਮੋਟੇ ਸਾਰੇ ਪਾ ਕੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਤਕਰੀਬਨ ਕਿੰਨੇ ਕੁ ਸਮੇਂ ਤੋਂ ਜਿਹੜਾ ਡੇਅਰੀ ਦਾ ਕੰਮ ਆਪਾਂ ਕਰਦੇ ਆ ਰਹੇ ਹਾਂ ਜੀ?
ਇਹ ਵੀਰ ਜੀ ਛੋਟੇ ਹੁੰਦਿਆਂ ਤੋਂ ਹੀ ਆ, ਪਹਿਲਾਂ ਬਾ- ਡੈਡੀ ਸਾਡੇ ਤੋਂ ਵੀ ਮਾਲ ਇਸ ਤਰ੍ਹਾਂ ਤੀਹ ਪੈਂਤੀ ਡੰਗਰ ਰਹਿੰਦੇ ਰਹੇ ਆ।
ਠੀਕ ਹੈ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਕੀ
ਜਾਣੀ ਕਿ ਆਪਣਾ ਸ਼ੁਰੂ ਤੋਂ ਹੀ ਕੰਮ ਇਹ ਹੋਇਆ, ਇਹ ਨਹੀਂ ਵੀ ਅਸੀਂ ਤਿਆਰ ਕੀਤਾ, ਸਾਡੇ ਜੱਦੀ ਪੁਰਸ਼ੀ ਕੰਮ, ਡੈਡੀ ਸਾਡੇ ਕੋਲ ਵੀ ਇਸ ਤਰ੍ਹਾਂ ਹੀ ਮਾਰ ਰਿਹਾ ਵਾ।
ਹਾਂ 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 ਹਾਂ
ਹਾਂ, ਤੇ ਬਾਕੀ ਇਹ ਆ ਉਹਨਾਂ ਤੇ ਚਲੋ ਜਿਸ ਤਰ੍ਹਾਂ ਦੇ ਅਹ, ਘਰ ਦੀਆਂ ਝੋਟੀਆਂ ਹੀ ਹੁਣ ਚੰਗੀ ਬਰੀਡ ਤੇ ਕੰਮ ਕਰਨ ਦਾ ਆ।
ਬਾਕੀ ਆ ਤੁਸੀਂ ਦੱਸ ਰਹੇ ਸੀ ਵੀ ਮੋਹਰਾ ਬਰੀਡ ਦੇ ਵੀ ਤੁਹਾਡੇ ਕੋਲ ਜਿਹੜੀਆਂ ਮੱਝਾਂ ਝੋਟੀਆਂ ਮੋਹਰਾ ਦੇ ਵੀ ਤੁਸੀਂ ਚੰਗੇ ਸੀਮਨ ਵਰਤਦੇ ਜੇ।
ਹਾਂ। ਹਾਂਜੀ ਹਾਂਜੀ।
ਬਾਕੀ niliravi ਦਾ ਵੀ ਇੱਕ ਚੰਗਾ ਕੱਟਾ ਤਿਆਰ ਕਰਦੇ ਪਏ ਜੀ ਆਉਣ ਵਾਲੇ ਸਮੇਂ ਦੇ ਵਿੱਚ।
ਹਾਂ ਹਾਂਜੀ ਹਾਂਜੀ।
ਬਾਕੀ ਰਵਾ ਜਿਵੇਂ ਆਪਣਾ ਬਿਲਕੁਲ ਬਾਰਡਰ ਬੈਲਟ ਵੀ ਕਹਿ ਸਕਦੇ ਆ, ਮਾਝੇ ਦੀ ਧਰਤੀ ਆ, ਮਾਲ ਚੰਗਾ ਚੰਗਾ niliravi ਦੀਆਂ ਮੱਝਾਂ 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 ਝੋਟੀਆਂ ਪਹਿਲਾਂ ਵੀ ਤੁਹਾਡੇ ਫਾਰਮ ਦੇ ਵਿੱਚ ਕਾਫੀ ਰਹੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਕੋਈ ਸਮਾਂ ਜਾਂ ਵੇਲਾ ਨਹੀਂ ਸੰਭਾਲਿਆ ਗਿਆ, ਮਾਲ ਚੰਗਾ ਚੰਗਾ ਵਿਕ ਵੀ ਗਿਆ।
ਹਾਂਜੀ ਹਾਂਜੀ।
ਠੀਕ ਹੈ, ਜਿਵੇਂ ਦੱਸ ਰਹੇ ਸੀ ਤੁਸੀਂ।
ਤੇ ਉਦੋਂ ਸਾ- ਉਦੋਂ ਬਰੀਡ ਦੇ ਬਾਰੇ ਪਤਾ ਨੌਲੇਜ ਘੱਟ ਸੀ।
ਹਾਂਜੀ,
ਹੁਣ ਜਿਉਂ-ਜਿਉਂ ਆ ਆਪਣਾ ਸਮਾਂ ਚੱਲਦਾ ਜਾਂਦਾ। ਜਿਸ ਤਰ੍ਹਾਂ ਹੁਣ ਨੌਲੇਜ ਵਧੀ ਗਈ ਆ ਤੇ ਹੁਣ ਉਹ ਡੰਗਰ ਨਹੀਂ ਮਿਲਦਾ।
ਉਹ ਡੰਗਰ ਨਹੀਂ ਮਿਲਦੇ ਪਏ, ਪੱਕੀ ਗੱਲ ਆ ਜੀ।
ਹਾਂਜੀ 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 ਹਾਂਜੀ।
ਤੇ ਅੱਛਾ ਵੀਰ ਅਮਨਦੀਪ, ਜਿਹੜੇ ਅੱਜ ਆਪਣੇ ਫਾਰਮ ਦੇ ਵਿੱਚੋਂ ਆਪਾਂ ਚਾਰ ਮੱਝਾਂ ਝੋਟੀਆਂ ਸੇਲ ਕਰਦੇ ਆ, ਇਹ ਹੈ ਆਪਣੇ ਫਾਰਮ ਦੀਆਂ ਜਾਂ ਕੋਈ ਜਾਂ ਖਰੀਦ ਕੇ ਅੱਗੋਂ ਲਿਆ ਕੇ ਸੇਲ ਕਰਦੇ ਪਏ ਆ?
ਨਹੀਂ ਨਹੀਂ ਵੀਰ ਜੀ, ਬਿਲਕੁਲ ਨਹੀਂ। ਆਪਾਂ ਆਪਦਾ ਦੁੱਧ ਦਾ ਕੰਮ ਹੈ ਆਪਣਾ, ਕੋਈ ਵਪਾਰ ਦਾ ਲੈਣ ਚ ਵਾਲਾ ਕੰਮ ਨਹੀਂ ਹੈਗਾ ਆਪਣਾ।
ਠੀਕ ਆ ਜੀ, ਠੀਕ
ਹਾਂਜੀ, ਆਪਾਂ ਜਦੋਂ ਝੋਟੀਆਂ ਨਵੀਆਂ ਤਿਆਰ ਹੁੰਦੀਆਂ ਉਦੋਂ ਦੋ ਚਾਰ ਪਸ਼ੂ ਸੇਲ ਕਰ ਦਈਦੇ ਆ ਵੀ ਸਾਂਭ ਸੰਭਾਲ ਦਾ ਕਰਕੇ ਵੀ ਜਿੰਨੇ ਕੁ ਆਪਣੇ ਤੋਂ ਸਾਂਭੇ ਜਾਣ।
ਆ, ਠੀਕ ਆ, ਵੀ ਸੌਖੀ ਤੇ ਚੰਗੀ ਸਾਂਭ ਸੰਭਾਲ ਹੋ ਜੇ।
ਇਹ ਹੁਣ ਹਾਂਜੀ, ਇਹ ਨਵੀਆਂ ਝੋਟੀਆਂ ਤਿਆਰ ਹੋਈਆਂ ਤੇ ਆਪਾਂ ਤਾਂ ਕਰਕੇ ਇਹ ਹੁਣ ਵੀ ਦੋ ਚਾਰ ਡੰਗਰ ਵਿੱਚੋਂ ਸੇਲ ਕਰ ਦੇਣੇ ਆ।
ਠੀਕ ਆ।
ਹਾਂਜੀ
ਸ਼ੁਰੂਆਤ ਵੀਰ ਅਮਨਦੀਪ ਕਰਾਂਗੇ, ਜਿਹੜੀਆਂ ਚਾਰ ਮੱਝਾਂ ਝੋਟੀਆਂ ਆਪਾਂ ਸਾਹਮਣੇ ਦੇਖ ਰਹੇ ਆ, ਇੱਕ ਸਾਹਮਣੇ ਨੀਲੀ ਦੀ ਮੱਝ ਆਪਣੇ ਕੋਲ ਜਿਹੜੀ ਆ ਦਿਖਾਈ ਦੇ ਰਹੀ ਆ।
ਹਾਂਜੀ ਹਾਂਜੀ।
ਸ਼ੁਰੂਆਤ ਆਪਾਂ ਇਸੋਂ ਤੋਂ ਕਰਦੇ ਆ, ਸੂਬਿਆਂ ਦੇ ਵਿੱਚ ਕਿਵੇਂ ਆ, ਕਿੰਨਵਾਂ ਸੂਬਾ, ਕਿੰਨੇ ਕੁ ਦਿਨ ਹੋ ਗਿਆ ਅੱਜ ਨੂੰ ਸੂਈ ਨੂੰ?
ਇਹਨੂੰ ਵੀਰ ਜੀ ਹੋ ਗਏ ਜੇ ਪੰਦਰਾਂ ਦਿਨ ਹੋ ਗਏ ਆ ਸੂਈ ਨੂੰ ਤੇ ਤੀਜਾ ਸੂਆ ਜੇ।
ਤੀਜਾ ਸੂਬਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਪੰਦਰਾਂ ਦਿਨਾਂ ਦੀ ਸੂਈ ਆ, ਇਸ ਵਕਤ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਜਿਹੜਾ ਆਪਾਂ ਪੱਕਾ ਦੁੱਧ ਆ ਉਹ ਦਸ ਕਿਲੋ ਜੇ ਆਖਣ ਨੂੰ ਭਾਵੇਂ ਬਾਰਾਂ ਚੌਦਾਂ ਆਖੀ ਜਾਈਏ, ਬਾਕੀ ਚੌਦਾਂ ਪੰਦਰਾਂ ਕਿਲੋ ਵਾਲੀ ਮੈਂ ਜੇ।
ਠੀਕ ਆ ਜੀ।
ਇਹ ਹੁਣ ਪੀਕ ਲੈਵਲ ਤੇ ਜਦੋਂ ਜਾਊਗੀ ਉਦੋਂ ਇੱਥੋਂ ਤਾਈਂ ਪਹੁੰਚ ਜਾਂਦੀ ਏ।
ਠੀਕ ਵੀ ਪੰਦਰਾਂ ਚੌਦਾਂ ਲੀਟਰ ਦੁੱਧ ਚਵਾਉਂਦੀ ਆ।
ਹਾਂਜੀ ਹਾਂਜੀ, ਆਪਾਂ ਘਰੇ ਚੋਇਆ।
ਠੀਕ ਆ ਜੀ।
ਹਾਂਜੀ
ਇਸ ਵਕਤ ਵੀ ਜਿਹੜਾ ਦਸ ਕਿਲੋ ਦੇ ਥੱਲੇ ਆ ਹਨਾ, ਲਓ ਵੀ ਦਸ ਕਿਲੋ ਇਸ ਵਕਤ ਦੋਸਤੋ ਇਹਦੇ ਥੱਲੇ ਹਾਜ਼ਰ ਦੁੱਧ ਆ।
ਹਾਂਜੀ ਹਾਂਜੀ ਹਾਂਜੀ।
ਨੀਲੀ ਦੀ ਜਿਹੜੀ ਇਹ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਬਾਕੀ ਮੇਰੇ ਭਰਾ, ਠੀਕ ਹੈ ਜੀ, ਚਲੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦਾ ਸ਼ੌਂਕ ਆ ਵੀ ਇਹੋ ਜਿਹੇ ਪਸ਼ੂ ਤੋਂ ਆਪਾਂ ਬੱਚੇ ਲੈਣੇ ਆ, ਚਾਹੇ ਨਸਲ ਬਰੀਡ ਤੇ ਕੰਮ ਕਰਨਾ, ਤੇ ਕਾਫੀ ਲਾਹੇਵੰਦ ਆ, ਕਾਫੀ ਵਾਧੇ ਵਾਲੀ ਆ, ਬਿਲਕੁਲ ਪਤਲਾ ਪਿੰਡਾ, ਚਗਾਠਾ ਚੌੜਾ, ਮਤਲਬ ਪਿੱਠ ਪੁੜੇ ਤੋਂ ਬਹੁਤ ਜ਼ਿਆਦਾ ਚੌੜੀ ਆ।
ਚੱਲ।
ਮਗਰ ਇਹਦੇ ਕੱਟੀ ਆ ਫੀਮੇਲ ਕਾਫ, ਮਗਰ ਕੱਟੀ ਆ ਗਈ ਇਹਦੇ।
ਹਾਂਜੀ,
ਤੇ ਬਾਕੀ ਚਵਾਈ ਚਵੂਈ ਦੀ ਵੀਰ ਅਮਨਦੀਪ ਬਿਲਕੁਲ ਓਕੇ ਆ।
ਬਿਲਕੁਲ ਓਕੇ ਓਕੇ ਜੀ, ਬਿਲਕੁਲ ਓਕੇ, ਪੋਲੀ ਰੂੰ ਵਰਗੀ ਹੈ।
ਠੀਕ ਆ ਜੀ, ਠੀਕ ਆ। ਸੋ ਦੋਸਤੋ ਇੱਧਰ ਫੇਸ ਕੁਆਲਿਟੀ ਤੁਹਾਨੂੰ ਇੱਕ ਵਾਰੀ ਆਪਾਂ ਦੋਵੇਂ ਪਾਸੇ ਦਿਖਾ ਦਿੰਦੇ ਆ।
ਹਾਂਜੀ,
ਮੂੰਹ ਮੱਥਾ ਵੇਖੋ ਤੁਸੀਂ, ਠੀਕ ਆ ਜੀ, ਬੱਲਾ ਮੱਥਾ, ਅੱਖ ਬਿੱਲੀ ਮਣਕੀ ਆ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ। ਦਸ ਕਿਲੋ ਇਸ ਵਕਤ ਪੰਦਰਾਂ ਕੁ ਦਿਨਾਂ ਦੀ ਸੂਈ ਥੱਲੇ ਹਾਜ਼ਰ ਦੁੱਧ, ਮਗਰ ਕੱਟੀ ਆ। ਚਵਾਈ ਚਬੂਈ ਇੱਕ ਨੰਬਰ ਆ। ਉਹ ਮੇਰਾ ਭਰਾ ਕੋਈ ਵੀ ਜਦੋਂ ਆਪਾਂ ਸਾਰੇ ਪਸ਼ੂ ਤੁਹਾਨੂੰ ਸੂਏ ਸਵਾਈ ਦਿਖਾਉਣੇ ਆ, ਦੋ ਚਾਰ ਟਾਈਮ ਭਾਵੇਂ ਦੋ ਟਾਈਮ ਆਪਦੇ ਸਮੇਂ ਚੋਂ ਸਮਾਂ ਕੱਢ ਕੇ ਚੋ ਕੇ ਤਸੱਲੀ ਕਰ ਸਕਦੇ ਜੀ। ਖੋਲ ਇੱਕ ਵਾਰ ਥੋੜਾ ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਵੀਰੇ ਖੋਲ ਦਿਆ ਜੀ, ਆਹ ਦੇਖੋ, ਆਹ ਤੋੜ ਦਿਆ ਜੀ ਇੱਧਰ।
ਉਧਰ ਦੀ ਆ।
ਇਹੋ ਬੱਚਾ ਇਹਦਾ ਜੀ।
ਹਾਂਜੀ ਹਾਂਜੀ, ਆਵੇ ਕੱਟੀ ਇਹਦੀ।
ਸੋ ਬਾਕੀ ਤੋਰੇ ਤਾਰੇ ਦੀ ਮੇਰਾ ਵੀਰ ਇੱਕ ਵਾਰੀ ਪੂਰੀ ਨਿਗਾਹ ਦੇ ਵਿੱਚੋਂ ਕੱਢ ਸਕਦੇ ਹੋ ਤੁਸੀਂ। ਹਾਈਟ ਕੱਦ ਵੀ ਸੋਹਣਾ, ਅਕਸਰ ਆਪਾਂ ਕਈ ਵਾਰ ਦੇਖਦੇ ਆ ਵੀ niliravi ਦਾ ਜਦੋਂ ਜ਼ਿਕਰ ਕਰਦੇ ਆ ਤੇ ਹਾਈਟ ਕੱਦ ਸਾਰੇ ਭਰਾਵਾਂ ਨੂੰ ਸਮਝ ਆ ਹੀ ਜਾਂਦਾ। ਮੀਡੀਅਮ ਹਾਈਟ ਦੇ ਵਿੱਚ ਕੱਦ ਕਾਠ ਹੁੰਦਾ, ਬਾਕੀ ਵਜਨ ਲੋਡ ਪੂਰਾ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀਰ ਕੰਮ ਕਰਨਾ ਚਾਹੁੰਦਾ ਕਿ ਬੱਚੇ ਲੈ ਕੇ, ਠੀਕ ਆ ਜੀ, ਨਸਲ ਬਰੀਡ ਤੇ, ਉਹਦੇ ਵਿੱਚ ਵੀ ਕਾਫੀ ਵਧੀਆ ਚੰਗਾ ਯੋਗਦਾਨ ਪਾਊਗੀ। ਦਸ ਕਿਲੋ ਤੋਂ ਹੁਣ ਸਟਾਰਟਿੰਗ ਆ। ਸੋ ਅੱਗੇ ਕਿਸੇ ਫਾਰਮਰ ਭਰਾ ਦੀ ਚੰਗੀ ਖੇਚਲ, ਚੰਗੀ ਸੇਵਾ ਰਹੀ, ਚਵਾਜੇ ਬਾਰਾਂ ਚਵਾਜੇ ਚੌਦਾਂ ਚਵਾਜੇ ਤੇਰਾਂ, ਠੀਕ ਆ ਜੀ, ਉਹ ਸੇਵਾ ਤੇ ਡਿਪੈਂਡ ਆ। ਇਸ ਵਕਤ ਦਸ ਕਿਲੋ ਤੇ ਹੁਣ ਜਿਹੜੀ ਸ਼ੁਰੂਆਤ ਕੀਤੀ ਇਹਨੇ, ਆਹ ਦੇਖੋ।
ਠੀਕ ਆ। ਅਮਨਦੀਪ, ਕਿਹੜੇ ਪਾਸੇ ਬੱਚਾ ਦਾ ਵੀਰ?
ਆ ਜੀ ਆਵੇ।
ਲਓ ਜੀ, ਇਹ ਮਗਰ ਕੱਟੀ ਆ ਹਨਾ। ਆ ਦੇਖੋ, ਇਹ ਮਗਰ ਕੱਟੀ ਇਹਦੇ ਫੀਮੇਲ ਕਾਫ। ਓਕੇ ਅਮਨਦੀਪ ਵੀਰ, ਕੀ ਡਿਮਾਂਡ, ਕੀ ਮੁੱਲ ਕਰਦੇ ਪਏ ਇਸ ਮੱਝ ਦਾ?
ਵੀਰ ਜੀ, ਮੁੱਲ ਤੇ ਚਲੋ ਆਪਾਂ ਤੁਸੀਂ ਆ- ਪਹਿਲਾਂ ਹੀ ਆਖਤਾ ਵੀ ਖਿੱਚ ਕੇ ਰੱਖਣੇ ਆ।
ਆ
ਮੁੱਲ ਇੱਕ ਵੀਹ ਜੋ ਮਰਜ਼ੀ ਤੇ ਇੱਕ ਪੰਦਰਾਂ ਦੀ ਮੈਂ ਹਾਂ ਨਾ ਦੇ ਦਾਂਗੇ।
ਇੱਕ ਪੰਦਰਾਂ ਦੀ ਵੀ ਯੈਸ ਨੋ ਹੀ ਹਨਾ।
ਹਾਂਜੀ। ਹਾਂਜੀ।
ਬਾਕੀ ਫਿਰ ਵੀ ਚਲੋ ਆਏ ਗਏ ਤਾਂ ਮੌਕੇ ਤੇ ਕਰ ਦਿਓ ਮਾਨਤਾਨ ਬਣਦਾ ਸਰ ਦਾ।
ਉਹ ਕਰ ਦਾਂਗੇ, ਚਲੋ ਕੋਈ ਗੱਲ ਨਹੀਂ ਉਹ।
ਜੋ ਵੀ ਵੀਡੀਓ ਆਪਾਂ ਪਹਿਲੀ ਵਾਰੀ ਕਵਰ ਕਰਦੇ ਆ ਆਪਣੇ ਫਾਰਮ ਤੋਂ, ਜਿੰਨਾ ਵੀ ਹੋ ਸਕਦਾ ਕਰ ਦਿਓ।
ਹਾਂਜੀ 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 ਹਾਂਜੀ
ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਬਾਕੀ ਮੇਰੇ ਵੀਰ ਸੰਪਰਕ ਕਰ ਲਿਓ। ਚੰਗੀ ਮੱਝ ਆ, ਚਬਾਈ ਚਬੂਈ ਬਿਲਕੁਲ ਬੰਬੇ ਪਾਸ, ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰੋ।
ਹਾਂਜੀ ਹਾਂਜੀ ਉਹ ਭਾਵੇਂ ਅੱਠ ਦਿਨ ਕੋਈ ਚੋਈ ਜਾਵੇ ਸੌਦਾ ਕਰਕੇ ਆਪਣੇ ਨਾਲ, ਉਹ ਨਹੀਂ ਕੋਈ ਚੱਕਰ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਇਹ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਮੱਝ ਦਿਖਾਤੀ ਹੈ। ਸੈਕੰਡ ਨੰਬਰ ਤੇ ਇੱਕ ਤੁਹਾਨੂੰ ਮੱਝ ਆਪਾਂ ਦਿਖਾ ਦਿੰਦੇ ਆ। ਇਹ ਕਿੰਨਵੇਂ ਸੂਏ ਵੀਰ?
ਇਹ ਵੀ ਤੀਜੇ ਸੂਏ ਜੀ।
ਤੀਜਾ ਸੂਆ।
ਹਾਂਜੀ।
ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਆ ਸੱਤ ਅੱਠ ਦਿਨ ਹੋ ਗਏ ਹੋਣੇ।
ਲਓ ਜੀ, ਅੱਠ ਸੱਤ ਕੁ ਦਿਨ ਦਾ ਸਮਾਂ ਹੋ ਗਿਆ। ਮਗਰ ਇਹਦੇ ਕੱਟਾ ਆ ਗਿਆ, ਇਹਦੇ ਮਗਰ ਕੱਟਾ ਮੇਲ ਕਾਫ ਆ।
ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਤੇ ਚੱਲਣ ਡਈ ਹੈ ਜੀ?
ਇਹਦੇ ਥੱਲੇ ਹੈਗਾ ਜੇ ਦੁੱਧ ਅਜੇ ਅੱਠ ਕਿਲੋ ਦੁੱਧ ਆ ਪੱਕਾ ਜਿਹੜਾ।
ਲਓ ਜੀ, ਅੱਠ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਅੱਠ ਸੱਤ ਕੁ ਦਿਨ ਹੋਏ ਆ।
ਅਜੇ ਮੈਲੇ ਮੂਲੇ ਤੋਂ ਚੱਲ ਕੇ ਕੰਮ ਫਿਰ ਹੀ ਸੈੱਟ ਹੋਣਾ ਇਹਦਾ।
ਠੀਕ ਆ ਜੀ।
ਹਾਂ।
ਤੇ ਵੀਰ ਜਿਵੇਂ ਮਾੜੀ ਇੱਕ ਸਾਈਡ ਰੱਖਦੀ ਹੈ, ਚਲੋ ਬਹੁਤੇ ਵੀਰਾਂ ਨੇ ਵੇਖਦਾ ਸਾਰ ਕਿ ਪਾਰਕੂ ਭਰਾ ਪੁੱਛਦੇ ਵੀ ਇੱਕ ਸਾਈਡ ਹੈਗੀ ਆ, ਕੋਈ ਧਾਰਾਂ ਦੀ ਬਾਅਦ ਘਰ ਅਗਲੇ ਪਿਛਲੇ ਥਣਾਂ ਦੀ ਕੁਛ ਤੁਹਾਨੂੰ ਨਜ਼ਰ ਆਈ ਹੋਵੇ?
ਹਾਂਜੀ ਹਾਂਜੀ। ਮਗਰਲਿਆਂ ਦੀ ਧਾਰ ਦਾ ਫਰਕ ਵੀ ਨਹੀਂ, ਅਗਲੇ ਥਾਂ ਚ ਦਸ ਧਾਰਾਂ ਘੱਟ ਜੇ ਬਹਿਣੀ ਵਾਲੇ ਬੰਨੇ ਦੀ।
ਬਹਿਣੀ ਵਾਲੇ ਬੰਨੇ ਦੀਆਂ ਅਗਲੇ ਥਣ ਦੇ ਵਿੱਚ ਦਸ ਕੁ ਧਾਰਾਂ ਘੱਟ ਨੇ, ਬਾਕੀ ਮਗਰਲਾ ਬਰਾਬਰ ਹਨਾ।
ਹਾਂ ਹਾਂ, ਇਹ ਨੀ ਮਗਰਲਾ ਬਰਾਬਰ।
ਠੀਕ ਆ ਵੀਰ। ਤੇ ਦੁੱਧ ਜਿਹੜਾ ਹੁਣ ਨੈਟ ਵੀ ਅੱਠੋਂ ਅੰਦਰ ਨਹੀਂ ਹੁੰਦਾ, ਅੱਠੋਂ ਕੋਈ ਛਟਾਂਗ ਪਾਈ ਆ ਬਾਹਰ ਹੀ ਹੋਊਗਾ।
ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਸੋ ਮਗਰ ਇਹਦੇ ਕਿਸਾਨ ਵੀਰੋ ਕੱਟਾ ਮੇਲ ਕਾਫ, ਤਕਰੀਬਨ ਕੋਈ ਅੱਠਾਂ ਸੱਤਾਂ ਕੁ ਦਿਨਾਂ ਦੀ ਸੂਈ ਆ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਆਪਾਂ ਲਾਗਿਓਂ ਵਿਖਾ ਦਿੰਦੇ ਆ। ਸਿੰਗ ਦੀ ਬਣਤਰ ਤੁਸੀਂ ਵੇਖ ਸਕਦੇ ਜੇ। ਸੋ ਇੱਕ ਬਹਿਣੀ ਵਾਲੇ ਪਾਸੇ ਆਪਾਂ ਤੁਹਾਨੂੰ ਥਣ ਵਿਖਾ ਦਈਏ, ਬਿਲਕੁਲ ਅਰਲੀਆਂ ਵਰਗੇ ਥਣ, ਵੰਡਾ ਵਿਰਲ, ਸਪੇਸ ਗੈਪ ਜਿੰਨਾ ਵੀ ਆ ਤੁਹਾਡੇ ਸਾਹਮਣੇ ਆ। ਬਾਕੀ ਜੋ ਇੱਕ ਮਾਈਨਰ ਦੀ ਜਿਹੜੀ ਵੀ ਕੋਈ ਗੱਲਬਾਤ ਹੈਗੀ ਹੈ, ਚਲੋ ਇੱਕ ਡੇਅਰੀ ਫਾਰਮ ਵੀਰ ਸੰਭਾਲਦੇ ਆ, ਉਸ ਬਿਹਾਫ ਤੇ ਗੱਲਬਾਤ ਇਹਨਾਂ ਨੂੰ ਵੀ ਪਤਾ ਵੀ ਠੀਕ ਆ ਜੀ, ਕਿਸੇ ਭਰਾ ਨੇ ਪੈਸੇ ਲਾਉਣੇ ਆ ਤੇ ਪੂਰੀ ਡਿਟੇਲ ਜਿਹੜੀ ਆ ਕੋਈ ਸੌ ਚੋਂ ਸੌ ਪਰਸੈਂਟ ਜਿਹੜੀ ਦੱਸ ਕੇ ਦਈਏ।
ਦੱਸਣ ਨੂੰ ਆਪਾਂ ਪੂਰੇ ਵੀ ਦੱਸ ਸਕਦੇ ਹਾਂ, ਪਰ ਆਪਾਂ ਕਿਸੇ ਨਾਲ ਇਹ ਨਹੀਂ ਦਸ ਵੀਹ ਹਜ਼ਾਰ ਬਦਲੇ ਅਗਲੇ ਨੂੰ ਆਖਣਾ ਵੀ ਨਹੀਂ ਪੂਰਾ ਐ ਆ ਜੂੰ ਆ, ਮੁੜ ਕੇ ਬੰਦਾ ਕਿਸੇ ਜ਼ਬਾਨ ਵਾਲਾ ਨਹੀਂ ਰਹਿੰਦਾ।
ਸਹੀ ਹੈ ਜੀ। ਆ ਝੂਠਿਆਂ ਪਈਦਾ ਬਾਅਦ ਵਿੱਚ ਹਨਾ।
ਹਾਂ ਹਾਂ।
ਲਓ ਵੀ ਇਹ ਦੋਸਤੋ ਮੱਝ ਦੀ ਡਿਟੇਲ ਆ, ਅੱਠ ਕਿਲੋ ਅੱਠਾਂ ਦਿਨਾਂ ਦੀ ਸੂਈ ਦੇ ਥੱਲੇ ਦੁੱਧ, ਮਗਰ ਕੱਟਾ ਮੇਲ ਕਾਫ।
ਤੇ ਇਹ ਤੇਰਾਂ ਚੌਦਾਂ ਕਿਲੋ ਦੁੱਧ ਵਾਲੀ, ਇਹ ਵੀ ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਮੈਂ।
ਅੱਛਾ ਵੀਰ ਅਮਨਦੀਪ, ਜਿਵੇਂ ਆਪਣੇ ਕੋਲ ਮੰਨ ਲਾ ਵੀ ਤੀਜਾ ਸੂਆ ਸੂਈ, ਦੋ ਸੂਏ ਪਹਿਲਾਂ, ਦੂਜਾ ਘਰੇ ਚ ਹੋਈ ਆ, ਤੇ ਕਿੰਨਾ ਕੁ ਪੀਕ ਤੇ ਚੱਲਦੀ ਰਹੀ ਆ?
ਹਾਂਜੀ ਹਾਂਜੀ ਹਾਂਜੀ। ਇਹ ਤੇਰਾਂ ਚੌਦਾਂ ਲੀਟਰ ਦੁੱਧ ਤੁਹਾਨੂੰ ਦੱਸਿਆ ਕੱਢਦੀ ਏ।
ਤੇਰਾਂ ਚੌਦਾਂ ਲੀਟਰ।
ਹਾਂ ਹਾਂ। ਬਾਕੀ ਚਵਾਈ ਐ ਰੂੰ ਵਰਗੀ ਪੋਲੀ, ਨਾ ਕੋਈ ਗੰਢ ਨਾ ਕੋਈ ਨਾੜ ਥਣ ਚ।
ਲਓ ਜੀ, ਠੀਕ ਹੈ।
ਹਾਂਜੀ।
ਬਾਕੀ ਦੋਸਤੋ ਬਿਲਕੁਲ ਸਾਫ਼ ਆ ਚਵਾਈ ਵਾਲੇ ਪਾਸਿਓਂ, ਜੋ ਵਿੱਚ ਮਾਈਨਰ ਦੀ ਕੋਈ ਗੱਲਬਾਤ ਆ ਤੁਹਾਨੂੰ ਜ਼ਿਕਰ ਕਰ ਹੀ ਦਿੱਤਾ।
ਹਾਂਜੀ।
ਇਹਨੂੰ ਵੀ ਵੀਰੇ ਖੋਲ ਕੇ ਤੋਰਦੇ ਆ ਜੀ। ਸੋ ਮਗਰ ਇਹਦੇ ਕੱਟਾ ਮੇਲ ਕਾਫ ਆ। ਬੱਚਾ ਕਿਹੜਾ ਦਾ
ਆਵੇ ਆ ਬੈਠਾ ਜੇ ਪਹਿਲੇ ਨੰਬਰ।
ਅੱਜ ਪਹਿਲੇ ਨੰਬਰ ਤੇ? ਲਓ ਜੀ, ਇਹ ਮਗਰ ਇਹਦੇ ਕੱਟਾ।
ਹਾਂਜੀ ਹਾਂਜੀ।
ਸੋ ਅੱਠਾਂ ਕੁ ਦਿਨਾਂ ਦਾ ਬੱਚਾ, ਕੋਈ ਹਫ਼ਤੇ ਦੇ ਅਣਬਣ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਮਗਰ ਕੱਟਾ। ਠੀਕ ਆ। ਤੇ ਬਾਕੀ ਇੱਕ ਵਾਰ ਤੁਹਾਨੂੰ ਤੋੜ ਕੇ ਪੂਰਾ ਚਲਾ ਕੇ ਇੱਧਰ ਬਾਹਰ ਕੱਢ ਕੇ ਦਿਖਾ ਦਿੰਨੇ ਆ।
ਲਓ ਜੀ, ਠੀਕ ਆ। ਸੋ ਬਾਕੀ ਜਿੰਨੀ ਉੱਪਰੋਂ ਸਿਹਤ ਦੀ ਗੱਲ ਕਰੀਏ, ਬਾਡੀ ਬਣਤਰ ਦੀ ਗੱਲ ਕਰੀਏ ਤੇ ਰਾਜੀ ਆ, ਪੂਰੀ ਪਲੀ ਪਲੀਤੀ ਆ, ਠੀਕ ਆ ਜੀ। ਕਿਉਂਕਿ ਇਹ ਨਹੀਂ ਹੈਗਾ ਕਿ ਕੋਈ ਪਸ਼ੂ ਕੋਈ ਮਤਲਬ ਜੇਕਰ ਡੇਅਰੀ ਫਾਰਮਾਂ ਕੋਲ ਪੰਜਾਹ ਚਾਲੀ ਪਸ਼ੂ ਵੀਰ ਉਹਨਾਂ ਦੇ ਕੋਲ ਆ ਤੇ ਕੋਈ ਲੁੱਸੀ ਫਿੱਕੀ ਨਹੀਂ ਗੀ, ਚਲੋ ਜਿੰਨੀ ਵੀ ਆ ਵਜਨ ਲੋਡ ਦੇ ਵਿੱਚ ਆ, ਰਾਜੀ ਆ। ਸੋ ਥਣ ਦੇ ਵਿੱਚ ਬਾਕੀ ਤੁਹਾਨੂੰ ਆਪਾਂ ਡਿਟੇਲ ਦੇ ਦਿੱਤੀ ਆ। ਤੇ ਵੀਰ ਅਮਨਦੀਪ, ਡਿਮਾਂਡ ਕੀ ਕਰਦੇ ਆ, ਦੇਣੀ ਕਿੰਨੇ ਦੀ ਆ?
ਡਿਮਾਂਡ ਇਹਦੀ ਪੂਰਾ ਲੱਖ ਰੁਪਈਆ ਤੇ ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ, ਪੂਰੇ ਪਚਾਨਵੇਂ ਦੀ ਦੇ ਦਾਂਗੇ।
ਪੂਰੇ ਪਚਾਨਵੇਂ ਦੀ।
ਹਾਂਜੀ ਹਾਂਜੀ।
ਹੋਰ ਵੀ ਮਾਰ ਦਈਏ ਛਾਲ ਜਵਾਈ ਦੀ ਇਹਦੇ।
ਚੱਲ ਛੱਡ ਦਾਂਗੇ ਦੋ ਹਜ਼ਾਰ ਰੁਪਈਆ, ਤਰਾਨਵੇਂ ਦੀ ਦੇ ਦਾਂਗੇ।
ਤਰਾਨਵੇਂ ਦੀ।
ਹਾਂਜੀ ਹਾਂਜੀ।
ਬਾਕੀ ਚਲੋ ਭੈਣ ਭਰਾ ਆਪਣਾ ਕੋਈ ਕਰਾਉਣਾ ਚਾਹਵੇ, ਕੋਈ ਹਜ਼ਾਰ ਖੰਡ ਪੰਜ ਸੌ ਦਾ ਕਰਾ ਕਰਦੇ ਜੇ ਮੌਕੇ ਤੇ
ਹਾਂਜੀ ਹਾਂਜੀ, ਉਹ ਮੌਕੇ ਤੇ ਆਣ ਕੇ ਪ੍ਰੇਮ ਪਿਆਰ ਨਾਲ ਚਲੋ ਉਹ ਤੇ ਛੱਡਣਾ ਜੋ ਛੱਡ ਦਾਂਗੇ।
ਜੀ। ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਮੌਕੇ ਤੇ ਆਏਗਾ ਮੇਰੇ ਭਰਾ ਦਾ ਫਿਰ ਵੀ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਛੋਟਾਂ ਹੋਰ ਵੀ ਹੋ ਜਾਣਗੀਆਂ, ਠੀਕ ਆ। ਬਾਕੀ ਪਲੀ ਪਲੋਸੀ ਮੱਝ, ਮਗਰ ਕਟਾ, ਬਾਕੀ ਡਿਟੇਲ ਤੁਹਾਨੂੰ ਮਿਲ ਗਈ ਆ। ਅੱਗੇ ਨੈਕਸਟ ਆਪਾਂ ਤੁਹਾਨੂੰ ਇੱਕ ਝੋਟੀ ਦਿਖਾਉਣੇ ਆ। ਝੋਟੀ ਮੰਨ ਲਓ, ਮੱਝ ਮੰਨ ਲਓ। ਵੈਸੇ ਵੀਰ ਅਮਨਦੀਪ ਨੇ ਦੱਸਿਆ ਸੀ ਵੀ ਹੈ ਤੀਜਾ ਸੂਆ, ਪਰ ਦੱਖ ਦੁੱਖ ਜਿਹੜੀ ਇਹਦੀ ਦੂਜੇ ਸੂਬੇ ਵਾਲੀ ਆ, ਠੀਕ ਆ। ਪੂਰੇ ਵੱਡੇ ਪੱਲੇ ਦੀ ਆ, ਚੌੜੀ ਆ, ਬਿਲਕੁਲ ਪਿੱਠ ਪੁੜੇ ਵਾਲੀ ਸਾਈਡ ਤੋਂ ਵੱਡੀ ਝੋਟੀ ਆ, ਵੱਡੀ ਮੱਝ ਆ। ਵੀਰ ਇਹਦਾ ਕੀ ਵੇਰਵਾ ਅਮਨਦੀਪ?
ਇਹਦਾ ਵੀਰ ਜੀ ਤੀਜਾ ਸੂਆ ਹੈ ਤੇ ਇਹਦੇ ਮਗਰਲੇ ਥਣ ਦੀ ਤਿੱਲ ਜੇ।
ਹਾਂਜੀ, ਠੀਕ ਆ,
ਹਾਂਜੀ, ਤੇ ਦੁੱਧ ਉਸ ਤਰ੍ਹਾਂ ਜਦੋਂ ਪੂਰੀ ਨਰੋਈ ਸੀ ਉਦੋਂ ਸੋਲਾਂ ਸਤਾਰਾਂ ਲੀਟਰ ਦੁੱਧ ਕੱਢਦੀ ਰਹੀ ਏ।
ਠੀਕ ਆ,
ਆ ਤੇ ਹੁਣ ਵੀ ਇਹ ਤਿੰਨਾਂ ਥਣਾਂ 'ਚ ਬਾਰਾਂ ਤੇਰਾਂ ਲੀਟਰ ਦੁੱਧ ਚਵਾਊਗੀ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਮਤਲਬ ਕਿ ਤੁਹਾਡੇ ਕੋਲ ਦੂਜਾ ਸੂਆ ਵੀ ਤੁਸੀਂ ਚਵਾਈ ਕੀਤੀ ਹੈ ਜੀ ਤੇ ਚੌਦਾਂ ਲੀਟਰ ਤੋਂ ਬਾਹਰ ਵਾਲੀ।
ਹਾਂਜੀ ਹਾਂਜੀ, ਦੂਜੇ ਸੂਏ ਦੇ ਅੱਧ ਚ ਆਣ ਕੇ ਥਣ ਇਹਦਾ ਖਰਾਬ ਹੋਇਆ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਅੱਧ ਸੂਬੇ ਦੇ ਵਿੱਚ ਵੀਰਾਂ ਦਾ ਵੀ ਮਗਲਾ ਥਣ ਖਰਾਬ ਹੋਇਆ ਸੀ।
ਤੇ ਦੂਜੇ ਥਾਨ ਚੋਂ ਭਾਵੇਂ ਕੋਈ ਧਾਰਾ ਨਾ ਮਾਰੇ, ਆਪਣੀ ਗਾਰੰਟੀ, ਕੋਈ ਚੱਕਰ ਨਹੀਂ ਤਿੰਨਾਂ ਥਣਾਂ ਨੂੰ।
ਠੀਕ ਆ। ਬਸ
ਹਾਂਜੀ, ਐ ਭੂ ਕਰ ਗਈ ਚਵਾਈ ਆ ਪੋਲੀ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਤੇ ਚੌਥਾ ਕੁ ਦਿਨ ਆ।
ਚੌਥਾ ਦਿਨ ਆ।
ਆ ਤੇ ਸੱਤ ਕਿਲੋ ਅਜੇ ਬੌਲਾ ਜੇ ਇਹਦੇ ਥੱਲੇ।
ਬੋਲਾ ਮੰਨ ਲੈ, ਕੋਈ ਕੱਚਾ ਬੋਲਾ ਮੰਨ ਲਏ ਹਨਾ ਵੀ ਸੱਤ ਕਿਲੋ ਆ।
ਹਾਂਜੀ ਹਾਂਜੀ।
ਮਗਰ ਇਹਦੇ ਕੱਟਾ ਆ ਗਿਆ, ਇਹਦੇ ਮਗਰ ਕੱਟੀ ਆ।
ਇਹਦੇ ਮਗਰ ਕੱਟੀ।
ਲਓ ਵੀ ਇਹਦੇ ਮਗਰ ਕੱਟੀ ਆ, ਠੀਕ ਆ ਜੀ।
ਹਾਂ, ਕੱਟੀ ਵੀ ਚੰਗੇ ਸੀਮਨ ਦੀ।
ਸੋ ਮੱਝ ਜਿਹੜੀ ਆ ਦੋਸਤੋ ਪੰਦਰਾਂ ਚੌਦਾਂ ਸਿਰੀ ਆ, ਜੈਡ ਬਲੈਕ ਆ।
ਹਾਂ
ਮੱਥੇ ਤੋਂ ਜੇਕਰ ਆਪਾਂ ਪੂਛ ਦੇ ਬਿਲਕੁਲ ਐਂਡ ਤੱਕ ਤੁਹਾਡੀ ਨਿਗਾਹ ਮਰਵਾਈਏ, ਇੱਕ ਵੀ ਵਾਲ ਨਹੀਂ ਜੇ ਵਿੱਚ ਚਿੱਟਾ।
ਹਾਂਜੀ।
ਜੈਡ ਬਲੈਕ ਇਹ ਮੱਝ ਆ, ਵੱਡੇ ਪੱਲੇ ਦੀ ਆ, ਚੌੜੇ ਪੱਲੇ ਦੀ ਆ, ਸਿੰਗਲ ਹੱਡੀ, ਪਲੀ ਪਲੋਸੀ ਪੂਰੀ ਆ। ਇਸ ਵਕਤ ਕੋਈ ਅੱਠ ਕਿਲੋ ਬੋਲਾ, ਅੱਠ ਕਿਲੋ ਕੋਈ ਕੱਚਾ ਦੁੱਧ ਦੇ ਥੱਲੇ ਮੰਨ ਕੇ ਮੇਰਾ ਭਰਾ ਸੌਦਾ ਕਰ ਲਿਆ ਜੇ।
ਹਾਂ, ਦੂਜੇ ਥਾਂ ਤੇ ਐ
ਆਹ ਦੇਖੋ ਜੀ।
ਐ ਪੋਲੀ।
ਸੋ ਆ ਜਿਹੜਾ ਬਹਿਣੀ ਵਾਲਾ ਮਗਰਲਾ ਥਣ ਵੇਖੋਗੇ, ਇਹ ਥਣ ਦੀ ਤਿਲ ਆ।
ਹਾਂਜੀ।
ਬਾਕੀ ਤਿੰਨੇ ਥਣ ਭਰਾ ਭਰੂ ਦੇ ਬਿਲਕੁਲ ਬੰਬੇ ਪਾਸ। ਆਹ ਲਓ ਜੀ।
ਚਵਾਈ ਚ ਵੀ ਬਾਕੀ ਤਿੰਨਾਂ ਥਣਾਂ ਦੇ ਓਕੇ ਆ, ਮਿਲਕ ਨਾੜ ਮਿਲਕ ਵੇਨ ਕਾਫੀ ਮੋਟੀ ਆ। ਜਿਹੜਾ ਤੁਸੀਂ ਵੇਖੋਗੇ ਆਹ ਥਣ ਮਗਰਲਾ, ਬਹੁਤੇ ਭਰਾ ਆਪਣੇ ਜ਼ਿਕਰ ਕਰਦੇ ਵੀ ਸ਼ਾਇਦ ਕਈਆਂ ਨੂੰ ਨਹੀਂ ਪਤਾ ਲੱਗਦਾ, ਵਾਰ-ਵਾਰ ਆਪਾਂ ਤਾਂ ਦੱਸ ਦਿੰਦੇ ਆ ਵੀ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਆ, ਇਹ ਥਣ ਦੀ ਤਿਲ ਤੇ ਵੱਡੀ ਮੱਝ ਆ। ਬਾਕੀ ਵੀਰ ਅਮਨਦੀਪ ਜ਼ਿਆਦਾ ਨਹੀਂਗਾ ਤੇ ਚਲੋ ਤੁਹਾਡੇ ਕੋਲ ਵੀ ਡੇਅਰੀ ਫਾਰਮ ਆ, ਵਧੀਆ ਚੰਗੇ ਪਸ਼ੂ ਤੁਸੀਂ ਸਾਂਭ ਰਹੇ ਜੇ। ਸੋ ਤਿੰਨ ਤਿੰਨਾਂ ਥਣਾਂ ਦੇ ਵਿੱਚ ਕਿੰਨੀ ਕੁ ਉਮੀਦ ਕਰਦੇ ਆ ਵੀ ਹਜੇ ਤਾਂ ਚਲੋ ਚੌਂ ਪੰਜਾਂ ਦਿਨਾਂ ਦੇ ਦੌਰਾਨ ਕੋਈ ਅੱਠ ਕਿਲੋ ਬੋਲਾ ਹੀ ਆ।
ਇਹ ਵੀਰ ਜੀ ਦਸ ਤੋਂ ਬਾਰਾਂ ਦੇ ਵਿੱਚ ਵਿੱਚ ਇਹਨੇ ਦੁੱਧ ਕੱਢੀ ਆਉਣਾ ਤਿੰਨਾਂ ਥਣਾਂ ਚੋਂ ਹੀ।
ਹਾਂ ਠੀਕ ਆ ਜੀ।
ਵੀ ਚੌਹਾਂ ਥਣਾਂ ਵਾਲੀ ਮਾੜੀ ਮੱਝ ਨਾਲ ਇਹ ਤਿੰਨਾਂ ਵਾਲੀ ਨੇ ਚੰਗਾ ਦੁੱਧ ਦੇ ਦੇਣਾ।
ਹੂੰ ਠੀਕ ਆ।
ਹਾਂਜੀ।
ਬਾਕੀ ਚਲੋ ਆਈ ਇਹਨਾਂ ਦੇ ਨਾਲੇ ਮਗਰ ਵੀ ਕੱਟੀ ਆ, ਕੱਲ ਨੂੰ ਕਿਸੇ ਭਰਾ ਨੇ ਕੋਈ ਦੋ ਕੱਟੀਆਂ ਹੋਰ ਲੈ ਲਈਆਂ ਤੇ ਪੰਦਰਾਂ ਸੋਲਾਂ, ਹੁਣ ਮੈਨੂੰ ਤਾਂ ਜੇਕਰ ਚਲੋ ਕੁਦਰਤੀ ਗੱਲ ਆ ਵੀ ਜੇ ਥਣ ਬਲੌਗ ਨਾ ਹੁੰਦਾ, ਨਾ ਬੰਦ ਹੁੰਦਾ ਵੀ ਸੋਲਾਂ ਸਤਾਰਾਂ ਸੀਰੀ ਸੀ ਮੈਂ।
ਤੇ ਬਾਕੀ ਇਹ ਇਹ ਆ ਵੀ ਹਾਂਜੀ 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 ਹਾਂਜੀ
ਠੀਕ ਆ ਜੀ। ਸੋ ਬੋਲਾ ਦੋਸਤੋ ਵੈਸੇ ਅੱਠ ਸੱਤ ਅੱਠ ਸੱਤ ਕਿਲੋ ਹੀ ਹੁੰਦਾ ਚੰਗੇ ਦੁਧਾਰੂ ਪਸ਼ੂ ਥੱਲੇ ਵੀ।
ਹਾਂਜੀ।
ਬਾਕੀ ਇਹਦੇ ਥੱਲੇ ਤੁਸੀਂ ਬਾਰਾਂ ਚੋਲਿਓ, ਗਿਆਰਾਂ ਚੋਲਿਆ ਜੇ, ਵੱਡੀ ਮੱਝ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਰਹੇ ਜੇ ਖੋਲ ਕੇ।
ਬਾਕੀ ਇਹ ਆ ਵੀ ਜਿਹੜਾ ਬੌਲਾ ਹੁੰਦਾ ਨਾ, ਬੌਲਾ ਜਿਹੜਾ ਡੰਗਰ ਥੋੜਾ ਦਵੇ ਦੁੱਧ ਤੇ ਉਹ ਚੜਦਾ।
ਹਾਂਜੀ ਹਾਂ
ਜਿਹਨੇ ਪਹਿਲਾਂ ਹੀ ਆਖੀ ਜਾਣਾ ਵਾ ਦਸ ਕਿਲੋ ਬੌਲਾ, ਬਾਰਾਂ ਕਿਲੋ ਬੌਲਾ ਨਾ, ਉਹ ਐਂ ਚੋ ਚੋ ਡੰਗਰ ਵੇਖੇ, ਉਹ ਦੁੱਧ ਵਾਲਾ ਡੰਗਰ ਘੱਟ ਹੁੰਦਾ।
ਹਾਂ ਆ
ਜਿਹੜਾ ਬੌਲਾ ਹੁਣ ਕਈ ਮੱਝਾਂ ਪਾਈਆ ਤੋਂ ਸਟਾਰਟ ਹੁੰਦੀਆਂ ਤੇ ਉਹ ਦੁੱਧ ਮੁੜ ਕੇ ਪੰਦਰਾਂ ਸੋਲਾਂ ਲੀਟਰ ਤੇ ਚਲੇ ਜਾਂਦੀਆਂ।
ਆ ਸਹੀ ਆ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਤੇ ਉਹ ਤਾਂ ਚਲੋ ਕੁਝ ਕੁ ਵੀਰ ਚਲੋ ਆਪਾਂ ਗੱਲ ਨਹੀਂ ਕਰਦੇ, ਕੁਝ ਕੁ ਤਾਂ ਦਸਾਂ ਦੇ ਵਿੱਚ ਬੋਲਾਂ ਦੇ ਵਿੱਚ ਹੀ ਕੰਮ ਹੋ ਜਾਂਦਾ।
ਹਾਂਜੀ। ਹਾਂ, ਤੇ ਉਹ ਜਿਹਨੇ ਬਾਰਾਂ ਲੀਟਰ ਬੌਲਾ ਹੀ ਦੱਸਤਾ ਤੇ ਉਹ ਮੁੜ ਕੇ ਦੁੱਧ ਕਿੱਥੇ ਵੀਹ ਦਊ ਤੇ ਫਿਰ ਹੀ ਕੰਮ ਸੂਤਰ ਆਊਗਾ।
ਹਾਂ ਹਾਂ ਉਹ ਦੁੱਧ ਅੱਠ ਚਵਾਉਣ ਡਈ ਹੁੰਦੀ ਆ।
ਹਾਂਜੀ ਹਾਂਜੀ।
ਹੈਂ ਠੀਕ ਆ।
ਉਹ ਐਂ ਆਪਾਂ ਉਹ ਕੰਮ ਨਹੀਂ ਕਰਨਾ।
ਇਹਨੂੰ ਵੀਰੇ ਖੋਲ ਕੇ ਤੋੜ ਦਿਆ ਜੇ। ਲਓ ਵੀ ਵੱਡੀ ਮੱਝ ਮਗਰ ਕੱਟੀ ਆ, ਫੀਮੇਲ ਕਾਫ, ਠੀਕ ਆ ਜੀ। ਬਾਕੀ ਓਵਰਆਲ ਜਿੰਨੀ ਡਿਟੇਲ ਆ ਤੁਹਾਨੂੰ ਮਿਲ ਹੀ ਗਈ ਆ, ਖੋਲ ਕੇ ਤੋੜ ਕੇ ਦਿਖਾ ਦਿੰਦੇ ਆ ਤੁਹਾਨੂੰ, ਠੀਕ ਆ ਜੀ। ਰੇਟ ਵੀ ਬਿਲਕੁਲ ਚਲੋ ਜਿਹੜੀ ਬਾਜ ਬਾਜ ਆ, ਠੀਕ ਆ ਜੀ, ਉਹਦੇ ਕਰਕੇ ਰੇਟ ਜਿਹੜਾ ਬਿਲਕੁਲ ਜੈਨੂਅਨ ਆ। ਬਾਕੀ ਚਲੋ ਚੌਂ ਥਣਾਂ ਦੇ ਵਿੱਚ ਹੁੰਦੀ ਤੇ ਭਾਵੇਂ ਰੇਟ ਇਹੋ ਜਿਹੇ ਪਸ਼ੂ ਤਾਂ ਸਾਰੇ ਭਰਾਵਾਂ ਨੂੰ ਪਤਾ ਵੀ ਕੀ ਹੋਣਾ ਚਾਹੀਦਾ। ਸੋ ਅੱਜ ਮੌਕੇ ਤੇ ਜਿਹੜੀ ਗੱਲਬਾਤ ਆ ਉਹਦਾ ਰੇਟ ਆਪਾਂ ਵਿੱਚ ਕਰ ਦਿਆਂਗੇ। ਆਹ ਦੇਖੋ ਜੀ,
ਮੋੜ ਲਾ।
ਆ ਮੋੜ ਲਓ। ਸੋ ਪੂਰੇ ਕੱਦ ਵਜਨ ਵਾਲੀ ਜਿਹੜੀ ਦੋਸਤੋ ਇਹ ਮੱਝ ਆਪਾਂ ਦਿਖਾ ਰਹੇ ਹਾਂ, ਫੁੱਲ ਵਜਨ ਲੋਡ, ਵੱਡੇ ਕੱਦ ਬੁੱਤ ਦੇ ਵਿੱਚ। ਬਾਕੀ ਜਿੰਨੀ ਡਿਟੇਲ ਆ ਤੁਹਾਨੂੰ ਮਿਲ ਗਈ ਹੈ, ਠੀਕ ਆ ਜੀ। ਇਸ ਵਕਤ ਅੱਠ ਕਿਲੋ ਬੋਲਾ ਦੇ ਥੱਲੇ ਹਾਜ਼ਰ ਆ, ਠੀਕ ਹੈ। ਓਕੇ ਅਮਨਦੀਪ ਵੀਰ, ਕੀ ਮੰਗ ਕੀ ਡਿਮਾਂਡ ਕਰਦੇ ਦੀ?
ਇਹ ਬਾਜ ਨਾ ਹੁੰਦੀ ਤੇ ਫਿਰ ਤੇ ਢਾਈ ਲੱਖ ਦੀ ਸੀ ਮੈਂ।
ਫਿਰ ਤਾਂ ਚਲੋ ਕਰਮ ਵਾਲੀ ਦਾ ਮੁੱਲ ਹੀ ਕੋਈ ਨਹੀਂ, ਜਿੱਡਾ ਢਾਂਚਾ ਲੱਗਾ ਇਹਨੂੰ ਹਨਾ।
ਹਾਂਜੀ ਹਾਂਜੀ।
ਤੇ
ਹੁਣ ਮੁੱਲ ਇਹਦਾ ਲੱਖ ਰੁਪਈਆ ਤੇ ਦੇ ਆਪਾਂ ਹਾਂ ਨਾ ਨੱਬੇ ਹਜ਼ਾਰ ਦੀ ਦਵਾਂਗੇ।
ਨੱਬੇ ਦੀ
ਹਾਂਜੀ।
ਥੋੜਾ ਬਹੁਤਾ ਹੋਰ ਵੀ ਹੋ ਜੂ ਰਿਆਇਤ ਵਿੱਚੋਂ।
ਥੋੜਾ ਬਹੁਤਾ ਹੋਣਾ, ਜ਼ਿਆਦਾ ਨਹੀਂ ਹੋਣਾ, ਮੈਂ ਤੁਹਾਨੂੰ ਪਤਾ ਵੱਡੀ ਆ।
ਆ ਨਹੀਂ, ਮੱਝ ਵੱਡੀ ਆ ਬਿਲਕੁਲ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਦੁੱਧ ਇਹਨੇ ਪੂਰਾ ਕਰੀ ਆਉਣਾ।
ਹੂੰ ਬਾਕੀ ਉਹਨੇ ਕੀ ਚਲੋ ਕਸਰ ਬੱਚੇ ਨੇ ਕੱਢ ਦੇਣੀ ਆ।
ਹਾਂਜੀ।
ਮਗਰ ਕੱਟੀ ਕਿਹੜੀ ਇਹਦੀ?
ਆ ਵੇਖ ਸਾਹਮਣੇ ਖਲੋਤੀ ਆ।
ਆਹ ਜਿਹੜੀ ਕੱਟੀ ਆ।
ਹਾਂਜੀ ਹਾਂਜੀ।
ਲਓ ਜੀ, ਇਹ ਬੱਚਾ ਇਹਦਾ ਹੀ ਆ, ਠੀਕ ਆ ਜੀ। ਕੋਈ ਚੌਂਕ ਦਿਨਾਂ ਦਾ, ਕੋਈ ਤਿੰਨਾਂ ਚੌਂਕ ਦਿਨਾਂ ਦਾ, ਕੋਈ ਪੰਜਾਂ ਚੌਂਕ ਦਿਨਾਂ ਦਾ। ਆਹ ਬੱਚਾ ਜੇ ਮਗਰ ਬਿਲਕੁਲ ਬਲੈਕ ਰੰਗ ਦੇ ਵਿੱਚ ਕੱਟੀ ਆ, ਮੋਹਰਾ ਬਰੀਡ ਦੇ ਵਿੱਚ, ਕੋਈ ਇੱਕ ਡੇਢ ਦੋ ਇੰਚ ਜਿਹੜੇ ਮਗਰ ਪੂਛ ਤੇ ਵਾਲ ਸਫੇਦ ਆ।
ਹਾਂ, ਇਹਨੂੰ ਥੋੜੀ ਬੌਲਾ ਜ਼ਿਆਦੇ ਨਾ ਵਾਹ ਜੀ ਲੱਗ ਗਈ, ਉਹਦਾ ਕਰਕੇ ਦੁੱਧ ਹੁਣ ਘਟਾਇਆ ਥੋੜਾ ਜਿਹਾ ਨਾ, ਵਾਹ ਲੱਗੀ ਕਰਕੇ ਹੋਰ ਤਰ੍ਹਾਂ ਦੀ ਹੋਈ ਪਈ ਆ।
ਠੀਕ ਆ, ਠੀਕ ਆ, ਬਿਲਕੁਲ ਚੰਗੀ ਕੱਟੀ ਆ। ਤੇ ਇੱਕ ਐਂਡ ਦੇ ਵਿੱਚ ਵੀਰ ਅਮਨਦੀਪ, ਇਹਦੀ ਵੀ ਤੁਸੀਂ ਚੰਗੀ ਸ਼ਹਿ ਦੇ ਰਹੇ ਜੇ ਵੀ ਮੱਝ ਇਹ ਵੀ ਪਿਛਲੇ ਸੂਏ ਤੁਹਾਡੇ ਕੋਲ ਦੁੱਧ ਚੰਗਾ ਚਵਾ ਗਈ ਆ।
ਹਾਂਜੀ ਹਾਂਜੀ। ਇਹ ਤੇ ਵੀਰ ਜੀ ਚੌਦਾਂ ਪੰਦਰਾਂ ਕਿਲੋ ਖੁੱਲਾ ਦੁੱਧ ਮੈਂ ਦੇ ਥੱਲੇ, ਤੇ ਚਵਾਈ ਏਡੀ ਲੱਗੀ ਜਾਂਦੀ ਮੈਂ ਇਹਨੂੰ ਕਿਸੇ ਨੂੰ ਲੱਗੀ ਨਹੀਂ ਸਕਣੀ।
ਹਾਂ ਠੀਕ ਆ, ਸੂਬਿਆਂ ਦੇ ਵਿੱਚ ਕਿਵੇਂ ਆ?
ਸੂਇਆਂ ਦੇ ਵਿੱਚ ਕੋਈ ਤੀਜਾ ਲਾ ਲੇ, ਚੌਥਾ ਲਾ ਲੇ।
ਠੀਕ ਆ।
ਹਾਂਜੀ।
ਲਓ ਜੀ, ਕੋਈ ਤੀਜਾ ਕੋਈ ਚੌਥਾ ਆਪਦੀ ਸਮਝ ਵੇਖ ਲਿਆ ਜੇ।
ਹਾਂ,
ਬਾਕੀ ਮੱਝ ਦੁਧਾਰੂ ਇਹ ਵੀ ਕਰਮਾਂ ਵਾਲੀ, ਕੋਈ ਚੌਦਾਂ ਸਿਰੀ ਇਹ ਮੱਝ ਆ, ਠੀਕ ਹੈ ਜੀ। ਚੌਦਾਂ ਕਿਲੋ ਦੁੱਧ ਚਵਾਉਂਦੀ ਰਹੀ ਹੈ। ਤੇ ਅੱਜ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਆ, ਇਹ ਦੋਵੇਂ ਇਕੱਠੀਆਂ ਸੂਈਆਂ ਇੱਕੇ ਦਿਨ ਹੀ, ਇਹਨੂੰ ਵੀ ਪੰਜ ਛੇ ਦਿਨ ਹੀ ਹੋਏ ਆ।
ਪੰਜ ਛੇ ਦਿਨ।
ਹਾਂ,
ਲਓ ਜੀ, ਇਹ ਵੀ ਪੰਜਾਂ ਛੇਆਂ ਦਿਨਾਂ ਦੀ ਸੂਈ ਹੈ। ਤੇ ਇਹਦੇ ਥੱਲੇ ਇਸ ਵਕਤ ਹੁਣ ਕਿੰਨਾ ਕੁ ਦੁੱਧ, ਕੱਚਾ ਦੁੱਧ?
ਇਹਦੇ ਥੱਲੇ ਦਸ ਕਿਲੋਆਂ ਦੇ ਲਾਗੇ ਬੰਨੇ ਦੁੱਧ ਚਲੇ ਗਿਆ ਵਾ, ਤੇ ਅਜੇ ਕੱਲ ਮੈਂ ਨੇ ਮੈਲਾ ਮਾਰਿਆ ਵਾ, ਹੁਣ ਚਲੇ ਜੂਗੀ ਇਹ ਪੀਕ ਲੈਵਲ ਤੇ ਦੋਵਾਂ ਚੌਂ ਦਿਨਾਂ ਦੇ ਵਿੱਚ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਠੀਕ ਆ ਜੀ, ਦਸ ਕੁ ਕਿਲੋ ਦੇ ਥੱਲੇ ਇਸ ਵਕਤ ਦੁੱਧ ਹੈਗਾ। ਸਟਾਰਟਿੰਗ ਦਸ ਕੁ ਕਿਲੋ ਤੋਂ ਹੋਈ ਆ। ਮਗਰ ਇਹਦੇ ਕੱਟਾ ਮੇਲ ਕਾਫ ਆ। ਸਿੰਗ ਜਿਹੜਾ ਤੁਸੀਂ ਵੇਖੋਗੇ ਹਲਕਾ ਦਰਮਿਆਨਾ ਜਿਹੜਾ ਖੁੱਲਾ, ਬਾਕੀ ਫੱਬ ਫੁੱਬ ਦੇ ਵਿੱਚ ਆ, ਪੂਰੀ ਸਿੰਗਲ ਹੱਡੀ ਆ, ਪਿੰਡਾ ਪਤਲਾ, ਚਵਾਈ ਬਿਲਕੁਲ ਐਨ ਹੈਗੀ ਪੋਲੀ ਹੈ ਵੀਰ।
ਹਾਂਜੀ। ਐ ਪੋਲੀ ਰੂੰ ਵਰਗੀ ਚਵਾਈ।
ਠੀਕ ਆ ਜੀ।
ਹਾਂਜੀ।
ਕੋਈ ਕਿਸੇ ਰਕਮ ਦਾ ਮੰਨ ਲਓ ਵੀ ਜਿਵੇਂ ਚਾਰ ਮੱਝਾਂ ਆਪਣੇ ਕੋਲੇ ਆ, ਕੋਈ ਭੂਰ ਛਿੱਟਾ ਕਿਸੇ ਪਾਸਿਓਂ ਨਹੀਂ ਹੈਗਾ।
ਕਿਸੇ ਰਕਮ ਦਾ ਨਹੀਂ, ਜੋ ਆਪਣੀ ਗੱਲ ਹੈਗੀ ਉਹ ਆਪਾਂ ਕਲੀਅਰ ਕਰਤੀ ਆ, ਬਾਕੀ ਹੋਰ ਨਹੀਂ ਕੋਈ ਵੀ ਕੋਈ ਇਹਦੋਂ ਟਾਸ ਮਸ ਨਾ ਹੋਊਗਾ।
ਠੀਕ ਆ ਜੀ, ਠੀਕ ਆ ਵੀਰੇ।
ਹਾਂਜੀ।
ਇਹਨੂੰ ਵੀ ਖੋਲ ਦੇ ਜੀ ਵੀਰੇ, ਇਹ ਵੀ ਖੋਲ ਕੇ ਦਿਖਾ ਦਈਏ। ਮਗਰ ਇਹਦੇ ਕੱਟਾ ਦੋਸਤੋ ਦਸ ਕਿਲੋ ਅੱਜ ਪੰਜਾਂ ਛੇਆਂ ਪੰਜਾਂ ਛੇਆਂ ਦਿਨਾਂ ਦੀ ਸੂਈ ਦੇ ਥੱਲੇ ਸਟਾਰਟਿੰਗ ਆ। ਬਾਕੀ ਮੈਲੇ ਮੂਲੇ ਤੋਂ ਉਹਨੇ ਕਰਮ ਵਾਲੀ ਨੇ ਚਾਲੂ ਹੋ ਜਾਣਾ, ਠੀਕ ਆ ਜੀ। ਮੈਲੇ ਤੋਂ ਚੱਲ ਪਈ ਤੇ ਬਿਲਕੁਲ ਪੀਕ ਤੇ ਵੀਰਾਂ ਦਾ ਵੀ ਚੌਦਾਂ ਲੀਟਰ, ਚੌਦਾਂ ਜਾਂ ਚੌਦਾਂ ਤੋਂ ਬਾਹਰ-ਬਾਹਰ ਦੁੱਧ ਤੇ ਇਹਨੇ ਪਹੁੰਚ ਹੀ ਜਾਣਾ, ਠੀਕ ਆ। ਸੋ ਚੌਰਸ ਲੇਵਾ ਮੁੱਢੋਂ ਤੁਸੀਂ ਵੇਖੋਗੇ, ਚੌਰਸ ਲੇਵਾ, ਇੱਕ ਸਾਰ ਪਧਰਾਈ ਬੈਕ ਸਾਈਡ ਤੋਂ, ਕੋਈ ਬਾਈ ਕੋਈ ਨੱਕੇ ਕੋਈ ਸਾਈਡ ਦਾ ਵਲ ਛਲ ਨਹੀਂ ਕਰੇਗਾ ਇਸ ਮੱਝ ਦੇ ਵਿੱਚ।
ਕਮਾਲਾ ਸਹਿਜੇ ਆਉਣ ਦੇ ਡੱਕ ਕੇ।
ਠੀਕ ਆ ਜੀ। ਓਕੇ ਵੀਰ ਅਮਨਦੀਪ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਤੇ ਮੈਂ ਨਾ ਚੌਦਾਂ ਪੰਦਰਾਂ ਵਾਲੀ ਦਾ ਡੇਢ ਡੇਢ ਕਰੀ ਫਿਰਦੇ ਆ, ਆਪਾਂ ਕਿੰਨਾ ਕਰ ਦਈਏ?
ਆਹੋ, ਵੀ ਅਸਲ ਦੇ ਵਿੱਚ ਤੁਸੀਂ ਵੀ ਬੜੇ ਚਿਰ ਦੇ ਜੁੜੇ ਜੇ ਸਾਰੇ ਚੈਨਲਾਂ ਦੇ ਨਾਲ, ਸਭ ਕੁਝ ਵੇਖਦੇ ਰਹਿੰਦੇ ਤੁਸੀਂ ਨਾਲ ਨਾਲ, ਸਭ ਕੀ ਹਿਸਾਬ ਕਿਤਾਬ ਚੱਲਣ ਡਿਆ ਬਾਹਰ।
ਹਾਂ ਹਾਂ ਵੇਖ, ਹਾਂਜੀ ਹਾਂਜੀ।
ਤੇ ਦੇ ਦਈਏ ਆਪਾਂ ਜਾਇਜ਼ ਦੇ ਦਈਏ ਆਪਣੇ ਫਾਰਮ ਚੋਂ ਚੀਜ਼ ਦੇ।
ਆਪਾਂ ਮੁੱਲ ਇਹਦਾ ਇੱਕ ਵੀਹ, ਹਾਂ ਨਾ ਇੱਕ ਪੰਦਰਾਂ ਦੀ।
ਹਾਂ, ਇੱਕ ਪੰਦਰਾਂ ਦੀ।
ਹਾਂਜੀ ਹਾਂਜੀ
ਲਓ ਵੀ ਇੱਕ ਲੱਖ ਵੀਹ ਹਜ਼ਾਰ ਮੁੱਲ ਤੇ ਇੱਕ ਲੱਖ ਪੰਦਰਾਂ ਹਜ਼ਾਰ ਦੀ, ਬਾਕੀ ਚੌਦਾਂ ਕਿਲੋ ਦੁੱਧ ਚਵਾਉਣ ਵਾਲੀ ਜਿਹੜੀ ਤੁਸੀਂ ਇਹ ਮੱਝ ਲੈ ਕੇ ਜਾ ਸਕਦੇ ਜੇ, ਠੀਕ ਆ।
ਹਾਂਜੀ। ਹਾਂ,
ਸੋ ਬਾਕੀ ਮੇਰੇ ਭਰਾ ਦੀ ਹਰੇਕ ਦੀ ਚਲੋ ਖੇਚਲ ਵੱਖੋ ਵੱਖਰੀ ਹੁੰਦੀ ਹੈ, ਤੁਹਾਡਾ ਮੈਨੇਜਮੈਂਟ ਵੱਖੋ ਵੱਖਰਾ, ਡਾਈਟ ਪਲਾਨ ਵੱਖੋ ਵੱਖਰੇ, ਤੇ ਹੋ ਸਕਦਾ ਵੀ ਤੁਸੀਂ ਕੋਈ ਕਿਲੋ ਪਾਈਆ ਖੰਡ ਵੱਧ ਚੋਲੋ।
ਤੇ ਬਾਕੀ ਇੱਕ ਗੱਲ ਹੋਰ, ਆਪਣੀਆਂ ਚੌਵਾਂ ਮੱਝਾਂ ਦੇ ਵਿੱਚੋਂ ਕੋਈ ਮੈਂ ਟੀਕਾ ਨਾ ਲਊਗੀ, ਬੱਚਾ ਗਾਂਹ ਪਛਾਂ ਵੀ ਹੋ ਜੇ ਤੇ।
ਹਾਂ ਜੀ, ਵੀ ਲੰਬੇ ਸਮੇਂ ਤੱਕ ਵੀ ਜਿਹੜਾ ਦੁੱਧ ਚਵਾਉਣ ਵਾਲੀਆਂ ਨੇ।
ਹਾਂ ਹਾਂ, ਆਪਾਂ ਘਰੇ ਚੋਈਆਂ, ਇਹ ਨਹੀਂ ਕਿ ਲਿਆਣ ਕੇ ਤੇ ਆਪਾਂ ਫਿਰ ਸ਼ਾਦੀਆਂ ਦੇ ਨੇ।
ਹਾਂ
ਚੌਵਾਂ ਮੱਝਾਂ 'ਚ ਕੋਈ ਮੈਂ ਟੀਕਾ ਨਾ ਲਊਗੀ।
ਠੀਕ ਆ ਜੀ।
ਹਾਂਜੀ ਹਾਂਜੀ।
ਇਹ ਵੀਰ ਅਮਨਦੀਪ ਨਾਲ ਦੀ ਨਾਲ ਇਹ ਵੀ ਦੱਸ ਦਈਏ ਵੀ ਬਣਦੀਆਂ ਸੌ ਰੁਪਈਆਂ ਮਤਲਬ ਕਿ ਤੁਹਾਡੇ ਹੱਥੀ ਇਹ ਮੱਝਾਂ ਚਵਾਈਆਂ ਤੁਸੀਂ ਕੀਤੀਆਂ, ਬਣਦੀਆਂ ਸੌ ਰੁਪਈਆਂ ਮਤਲਬ ਕਿ ਮਾਲੀਆਂ ਤੋਂ ਜਾਂ ਦੂਜਾ ਜਾਂ ਟੀਕੇ ਰਖਾਉਂਦੇ ਰਹੇ ਨੇ?
ਉਹ ਵੀ ਮੈਂ ਟੀਕਾ ਲੈਂਦੀ ਤੇ ਉਹ ਬੋਲੀ ਵੀ ਟੀਕਾ ਦਿੰਦੀ ਆ, ਜਿਹੜੀ ਆ ਝੋਟੀ ਇਹ ਵੀ ਟੀਕੇ ਤੇ।
ਹਾਂ, ਜਿਹੜੀ ਆ ਬੱਲੀ ਨੀਲੀ ਦੀ ਇਹ ਵੀ ਟੀਕੇ ਤੇ ਬਣਦੀ ਆ, ਇਹ ਆਈ ਹੋ ਜਾਂਦੀ ਆ, ਤੇ ਜਿਹੜੀ ਆਪਣੇ ਕੋਲ ਵੱਡੀ ਆ।
ਹਾਂਜੀ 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 ਹਾਂਜੀ। ਆ ਤਿੰਨ ਉਹ ਇਹ ਆ ਤਿੰਨੇ ਮੱਝਾਂ ਟੀਕੇ ਦੀਆਂ, ਇਹਦੇ ਮਗਰ ਕੱਟਾ ਬੜਾ ਵਧੀਆ।
ਠੀਕ ਆ ਜੀ,
ਇਹ ਕਿਹੜੇ ਅਰਜਨ ਕੁੰਗੜ ਦਾ ਕੱਟਾ।
ਅਰਜਨ ਕੁੰਗੜ ਦਾ ਬੱਚਾ ਜਿਹੜਾ ਆਪਾਂ ਦਿਖਾਇਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਲਓ ਵੀ ਇਹਦੇ ਮਗਰ ਅਰਜਨ ਕੁੰਗੜ ਦਾ ਬੱਚਾ ਜਿਹੜੇ ਪਹਿਲੇ ਨੰਬਰ ਤੇ ਬੱਚਾ, ਲਓ ਵੀ ਪਹਿਲੇ ਨੰਬਰ ਤੇ ਬੱਚਾ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਤੇ ਨਾਲ ਦੀ ਨਾਲ ਹੀ ਅਮਨਦੀਪ ਦੇ ਨੰਬਰ ਜਿਹੜੇ ਸਕਰੀਨ ਤੇ ਬਿਲਕੁਲ ਥੱਲੇ ਚਾਲੂ ਕਰ ਦਿਆਂਗੇ।
ਹਾਂਜੀ ਹਾਂਜੀ, ਪਹਿਲੇ ਨੰਬਰ ਵਾਲਾ
ਸੋ ਆਹ ਜਿਹੜਾ ਬੱਚਾ ਤੁਸੀਂ ਵੇਖੋਗੇ, ਆਹ ਜਿਹੜਾ ਆਹ ਜਿਹੜਾ ਹਨਾ, ਆਹ ਮਗਰ ਜਿਹੜਾ ਆਹ ਜਿਹੜਾ ਕੱਟਾ ਆ, ਨਹੀਂ ਕੱਟਾ ਚੰਗਾ, ਗਰੋਥ ਚੰਗੀ ਹੈ ਨਾ।
ਆ ਜਿਹੜਾ ਦੂਜੇ ਨੰਬਰ ਤੇ ਆ। ਹਾਂ ਹਾਂ, ਆ ਜਿਹੜਾ ਆ ਜਿਹੜਾ ਹਾਂ ਹਾਂ ਹਾਂ।
ਲਓ ਵੀ ਇਹ ਮਗਰ ਕੱਟਾ ਅਰਜਨ ਕੁੰਗੜ ਦਾ। ਬਾਕੀ ਮੇਰੇ ਭਰਾ ਕਰ ਲਿਓ ਸੰਪਰਕ। ਇਹ ਅੱਜ ਚਾਰ ਹੀ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ ਅਮਨਦੀਪ ਹੋਣਾ ਦੇ ਬਿਲਕੁਲ ਡੇਅਰੀ ਫਾਰਮ ਦੇ ਵਿੱਚੋਂ। ਪਿੰਡ ਸੂਰਵਿੰਡ ਤੁਸੀਂ ਵਿਜ਼ਿਟ ਕਰਨੀ ਆ। ਦਿਆਲਪੁਰਾ ਇੱਥੋਂ ਕੋਈ ਤਿੰਨ ਕਿਲੋਮੀਟਰ ਦੀ ਸਾਰੀ ਦੂਰੀ ਆ। ਭੁਰਕਵਿੰਡ ਪਿੰਡ ਲਾਗੇ ਆ, ਭੈਣੀ ਗੁਰਮੁਖ ਸਿੰਘ ਬਿਲਕੁਲ ਨਜ਼ਦੀਕ ਆ। ਭਿੱਖੀਵਿੰਡ ਕੋਈ ਛੇ ਕਿਲੋਮੀਟਰ ਦੀ ਦੂਰੀ ਆ ਇੱਥੋਂ ਸਾਰੀ। ਹਰੀਕੇ ਪੱਤਣ ਤੋਂ ਕੋਈ ਵੀ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਕੋਈ ਤਕਰੀਬਨ ਕੋਈ ਅਠਾਰਾਂ ਵੀਹ ਬਾਈ ਅਠਾਰਾਂ ਵੀਹ ਬਾਈ ਕਿਲੋਮੀਟਰ ਦੀ ਸਾਰੀ ਦੂਰੀ ਆ ਹਰੀਕੇ ਪੱਤਣ ਤੋਂ। ਸਿੱਧਾ ਜਿਹੜਾ ਖਾਲੜਾ ਖਾਲੜਾ ਰੋਡ ਫੜਨਾ ਤੁਸੀਂ ਭਿੱਖੀਵਿੰਡ, ਠੀਕ ਆ ਜੀ। ਦਿਆਲਪੁਰ ਅੱਡੇ ਤੋਂ ਪਹਿਲਾਂ ਜਾਂ ਦਿਆਲਪੁਰੇ ਤੋਂ ਤੁਸੀਂ ਟਰਨ ਲਓਗੇ, ਜਿਹੜੀ ਸੜਕ ਤਰਨ ਤਾਰਨ ਨੂੰ ਜਾਂਦੀ ਆ, ਇਸ ਸੜਕ ਦੇ ਉੱਪਰ ਪਹਿਲਾ ਪਿੰਡ ਆ ਜਾਂਦਾ ਸੂਰਵਿੰਡ। ਧੰਨਵਾਦ। ਬਾਕੀ ਨੰਬਰ ਆਪਾਂ ਲੈ ਲੈਂਦੇ ਆ। ਵੀਰ ਅਮਨਦੀਪ, ਇੱਕ ਕੰਟੈਕਟ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਵੀਰ ਜੀ, ਨਾਮ ਅਮਨਦੀਪ ਸਿੰਘ, ਪਿੰਡ ਸੂਰਵਿੰਡ, ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪੰਤਾਲੀ ਚਾਰ ਬਾਈ।
ਠੀਕ ਹੈ ਜੀ, ਓਕੇ ਭਾਜੀ।
ਹਾਂਜੀ ਹਾਂਜੀ।
ਸੋ ਦੋਸਤੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।